ਹਾਂਜੀ, ਕੀ ਹਾਲ ਚਾਲ ਜੀ? ਉਮੀਦ ਕਰਦੇ ਹਾਂ ਸਭ ਠੀਕ ਠਾਕ ਹੋਵੇਗਾ। ਜੱਟ ਦੀ ਤਰੱਕੀ ਕਹਿੰਦੇ ਬੰਬ ਵਾਂਗੂ ਚੱਲ ਗਈ, ਸਾਡੇ ਤਾਂ ਪਤੰਦਰੋ ਟੂਣੇ ਨਹੀਂ ਚੱਲੇ। ਬਈ ਤਰੱਕੀਆਂ ਵੱਡੇ ਵੱਡੇ ਰਿਸਕ ਲੈ ਕੇ ਕਾਮਯਾਬੀਆਂ ਫਿਰ ਮਿਲਦੀਆਂ। ਹਾਂਜੀ, ਇਹ ਆ ਸ਼ਾਹ ਜੰਕਸ਼ਨ ਪੈਲੇਸ ਤੇ ਫਰੰਟ ਤੇ ਆ ਕੁਝ ਸਮਾਂ ਦਸ ਸਾਲ ਪਹਿਲਾਂ ਰੈਸਟੋਰੈਂਟ, ਸ਼ਾਹ ਜੰਕਸ਼ਨ ਰੈਸਟੋਰੈਂਟ ਤਿਆਰ ਕੀਤਾ ਸੀ। ਬੈਕ ਤੇ ਪੈਲੇਸ ਇਹਨਾਂ ਨੇ ਬਣਾਇਆ ਸੀ ਤੇ ਇਹਦਾ ਕੁਝ ਸਮਾਂ ਪਹਿਲਾਂ ਸਾਰਾ ਕੰਮ ਕੰਪਲੀਟ ਅੰਦਰ ਤੋਂ ਤਿਆਰ ਕੀਤਾ ਸੀ। ਵੇਖਿਆ ਪਹਿਲਾਂ ਵੀ ਬਹੁਤ ਸਾਰੀ ਵੀਡੀਓ ਪਾਈਆਂ ਨੇ। ਤਾਂ ਇਹ ਥੋੜਾ ਜਿਹਾ ਪੈਂਡਿੰਗ ਸੀ, ਫਰੰਟ ਦੇ ਉੱਤੇ ਡਿਜ਼ਾਈਨ ਕਰਨ ਵਾਲਾ ਸੀ ਲੂਵਰ। ਇੱਥੇ ਫਲੂਟਰ ਲੂਵਰ ਬਾਰਾਂ ਇੰਚ ਵਾਲੀ ਲਾਵਾਂਗੇ। ਤੇ ਅੱਜ ਤਾਂ ਸਿਰਫ ਦੱਸਣ ਵਾਸਤੇ ਕੀਤਾ ਵੀ ਕਿੰਨਾ ਰਿਸਕ ਲੈ ਕੇ ਤੇ ਫੇਰ ਸੋਹਣੀਆਂ ਸੋਹਣੀਆਂ ਵੀਡੀਓ ਬਣਦੀਆਂ ਨੇ। ਬਾਅਦ ਚ ਜਦੋਂ ਤਿਆਰ ਹੋ ਜਾਏਗਾ ਤੇ ਫਿਰ ਅਸੀਂ ਸੋਹਣੀ ਜਿਹੀ ਵੀਡੀਓ ਪਾਣੀ ਆ। ਪਰ ਇਹ ਤਿਆਰ ਹੁੰਦਾ ਕਿੱਦਾਂ? ਨਾਲ ਸੱਜਣਾ ਮਿੱਤਰਾਂ ਦਾ, ਟੀਮ ਦਾ ਬਹੁਤ ਜ਼ਿਆਦਾ ਸਹਿਯੋਗ ਹੁੰਦਾ, ਟੀਮ ਦੇ ਸਿਰ ਤੇ ਹੁੰਦਾ ਠੇਕੇਦਾਰ। ਦੇਖੋ ਤੁਸੀਂ, ਕਈ ਸੱਜਣ ਮਿੱਤਰ ਆਏ ਆ, ਕਈ ਗਏ ਆ ਕੰਮ ਕਰਕੇ ਨਾਲ। ਇਹ ਬਹੁਤ ਜ਼ਿਆਦਾ ਸਹਿਯੋਗ ਆ ਨਾਲ, ਇਹਨਾਂ ਤੋਂ ਬਿਨਾਂ ਤੇ ਆਪਾਂ ਕੱਖ ਵੀ ਨਹੀਂ ਹੈਗੇ। ਕਈ ਆ ਵੀਰ ਆਏ ਆ, ਕਈ ਗਏ ਆ, ਜਿੰਨੇ ਵੀ ਆਏ ਸਾਰੇ ਵਧੀਆ ਸਾਥ ਨਿਭਾ ਗਏ ਆ ਆਪਣੀ ਆਪਣੀ ਥਾਵਾਂ ਤੇ। ਬਹੁਤ ਵਧੀਆ ਸਮਾਂ ਲੰਘਿਆ ਪੰਦਰਾਂ ਸਾਲ। ਅੰਦਰ ਤੋਂ ਵੀ ਇਹਦੇ ਸਲਾਬ ਆ ਗਈ ਹੈ ਦੀਵਾਰਾਂ ਉੱਪਰ, ਉੱਥੇ ਵੀ ਡੇ ਆ ਕਰਨ, ਡਿਜ਼ਾਈਨ ਕਰਨ ਵਾਸਤੇ ਆਏ ਹੋਏ ਆ। ਉਹ ਵੀ ਜਦੋਂ ਕੰਪਲੀਟ ਹੋਏਗਾ ਫਿਰ ਦਿਖਾ ਲਾਂਗੇ। ਇਹ ਜੋੜੀਆਂ ਜਿਹੜੀਆਂ ਇਹ ਪਹਿਲਾਂ ਤਿਆਰ ਕਰਕੇ ਗਏ ਆ ਸਾਰਾ। ਇੱਥੇ ਆ ਵੀਆਈਪੀ ਰੂਮ ਆ, ਆ ਇਹਦਾ ਵੱਡਾ ਹਾਲ ਆ। ਫਿਰ ਦਿਖਾ ਲਾਂਗੇ। ਲਾਈਟਾਂ ਸ਼ਾਇਦ ਅੱਧੀਆਂ ਕੁ ਜਗ ਰਹੀਆਂ, ਅੱਧੀਆਂ ਕੁ ਨਹੀਂ ਜਗ ਰਹੀਆਂ। ਇਹ ਸੋਫੇ ਸੈੱਟ ਵਗੈਰਾ, ਕੁਰਸੀ, ਚੇਅਰ, ਟੇਬਲ ਤੇ ਦਫ਼ਤਰ ਇੱਕ, ਇਹ ਸਭ ਅਸੀਂ ਪਹਿਲਾਂ ਤਿਆਰ ਕਰ ਗਏ ਆ। ਹੁਣ ਉਹ ਬੈਕ ਸਾਈਡ ਵਾਲੀਆਂ ਦੀਵਾਰਾਂ ਉੱਪਰ ਸਲਾਬ ਆ ਗਈ, ਦੇਖਿਓ ਇਹ ਵਾਲੀ। ਇੱਥੇ ਹੀ ਆ ਲੂਵਰ ਲਾਏ ਆ ਤੇ ਇਹਦੇ ਸੈਂਟਰ 'ਚ ਸਿੰਦਰੀ ਬਣਨ ਵਾਸਤੇ ਦਿੱਤੀ ਆ। ਸਿੰਦਰੀ ਬਣ ਕੇ ਸਾਰੀਆਂ ਦੀਵਾਰਾਂ ਤੇ ਇਸੇ ਤਰੀਕੇ ਨਾਲ ਡਿਜ਼ਾਈਨ ਕਰਾਂਗੇ। ਜਦੋਂ ਤਿਆਰ ਹੋ ਜਾਏਗਾ ਉਦੋਂ ਦਿਖਾ ਲਾਂਗੇ। ਬਹੁਤ ਬਹੁਤ ਧੰਨਵਾਦ ਜੀ।